ਹਾਂਜੀ ਬਾਈ ਜੀ, ਦੇਖੋ ਆਪਾਂ ਰਿਉਂਦ ਪਿੰਡ ਦੇ ਵਿੱਚ ਖੜੇ ਆ ਤੇ ਦੇਖੋ ਪੂਰਾ ਘਰ ਆ ਜਿਹੜਾ ਪਾਣੀ ਦੇ ਨਾਲ ਪੂਰਾ ਚਾਰੇ ਪਾਸੇ ਦੇ ਪਾਣੀ ਹੋ ਰਿਹਾ। ਉਧਰ ਸਾਰਾ ਝੋਨਾ ਭਰਿਆ। ਦੇਖੋ ਸਰਕਾਰ ਨੇ ਇਹਨਾਂ ਨੂੰ ਕਿਸ਼ਤੀ ਦੇ ਰੱਖੀ ਆ ਇੱਧਰ ਉੱਧਰ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਅਵਤਾਰ ਸਿੰਘ ਮਾਨਸਾ ਤੋਂ। ਸੋ ਅੱਜ ਆਪਾਂ ਜਾ ਰਹੇ ਹਾਂ ਜੀ ਲੱਖਾ ਸਿੰਘ ਦੇ ਘਰ। ਸੋ ਮੇਰੇ ਨਾਲ ਮੇਰੇ ਸਾਲਾ ਸਾਹਿਬ, ਸੋ ਉਹਨਾਂ ਦੇ ਦੋਸਤ ਨੇ, ਭਰਾ ਹੀ ਨੇ ਇੱਕ ਤਰ੍ਹਾਂ ਦੀ, ਉਹ ਵੀ ਮੇਰਾ ਸਾਲਾ ਲੱਗਦਾ ਜੀ। ਸੋ ਉਧਰ ਮੀਂਹ ਬਹੁਤ ਆ ਰਿਹਾ ਵਾ, ਘੱਗਰ ਦਰਿਆ ਲੱਗਦਾ ਉਧਰ। ਅਸੀਂ ਗੱਡੀ ਦੇ ਵਿੱਚ ਜਾ ਰਹੇ ਹਾਂ। ਸੋ ਮੀਂਹ ਬਹੁਤ ਪੈ ਰਿਹਾ, ਦਿਖਾਉਣੇ ਆ ਤੁਹਾਨੂੰ ਉੱਥੋਂ ਦੇ ਹਾਲਾਤ ਤੇ ਸਾਡੇ ਬਲੌਗ ਦੇ ਨਾਲ ਬਣੇ ਰਹੋ ਜੀ। ਦੇਖੋ ਜੀ, ਮੀਂਹ ਪੈ ਰਿਹਾ, ਕੁਦਰਤ ਦਾ ਕਹਿਰ ਹੋ ਰਿਹਾ। ਰਾਤ ਤਿੰਨ ਵਜੇ ਤੋਂ ਸਟਾਰਟ ਹੋਇਆ, ਤਕਰੀਬਨ ਸਾਢੇ ਗਿਆਰਾਂ ਹੋ ਗਏ। ਤੁਸੀਂ ਐਂ ਦੇਖ ਲਓ, ਇੱਧਰ ਖੇਤਾਂ 'ਚ ਪਾਣੀ ਦੇਖੋ ਕਿਵੇਂ ਭਰਿਆ ਪਿਆ। ਦਿਖਾਵਾਂਗੇ ਤੁਹਾਨੂੰ ਕੀ ਹਾਲਾਤ ਨੇ ਉੱਥੇ। ਬਹੁਤ ਬੁਰਾ ਹਾਲ ਹੋਇਆ ਪਿਆ, ਪੂਰੇ ਪੰਜਾਬ ਦੇ ਵਿੱਚ ਹੜ੍ਹ ਆਏ ਪਏ ਨੇ। ਵਾਹਿਗੁਰੂ ਭਲੀ ਕਰੇ ਸਭ ਤੇ। ਬਣੇ ਰਹੋ ਜੀ ਸਾਡੇ ਬਲੌਗ ਦੇ ਨਾਲ। ਉਹ ਬਈ ਆਪਾਂ ਰਿਉਂਦ ਪਿੰਡ ਦੇ ਵਿੱਚ ਦੀਪ ਸਟੂਡੀਓ ਕੋਲ ਪਹੁੰਚ ਗਏ, ਮਿਲਾਉਣੇ ਆ ਤੁਹਾਨੂੰ ਉਹਦੀ ਦੁਕਾਨ ਤੇ। ਹਾਂਜੀ।
ਆਓ ਜੀ, ਜੀ ਆਇਆਂ ਨੂੰ ਜੀ।
ਜੀ ਆਇਆਂ ਨੂੰ, ਕੀ ਹਾਲ ਨੇ?
ਵਧੀਆ ਜੀ, ਹੋ ਠੀਕ ਹੋ?
ਆ ਬਾਈ ਦੀਪ ਸਟੂਡੀਓ ਰਿਉਂਦ, ਆਪਾਂ ਇਹਨਾਂ ਨੂੰ ਮਿਲਣਾ ਸੀ ਤੇ ਅੱਗੇ ਵੀ ਜਾਵਾਂਗੇ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਹਾਂਜੀ, ਬਾਈ ਨੇ ਆਪਣੇ ਵਾਸਤੇ ਮੰਗਾਈ ਚਾਹ, ਬ੍ਰੈਡ, ਸੇਵਾ ਕਰ ਰਿਹਾ ਆਪਣੀ। ਇੱਧਰ ਬਿੰਦਰ ਸਿੰਘ ਬੈਠਾ ਹੋਇਆ। ਹਾਂਜੀ ਬਾਈ ਜੀ, ਲਓ ਜੀ ਆਪਾਂ ਚਾਹ ਪਾਣੀ ਪੀ ਲਿਆ ਦੀਪ ਸਟੂਡੀਓ ਕੋਲੋਂ। ਰਿਉਂਦ ਖੜੇ ਸੀ ਬਾਈ ਕੋਲ। ਬਾਈ ਨੇ ਪਹਿਲਾਂ ਕਿਹਾ ਸੀ ਘਰੇ ਆ ਜਾਓ, ਬਾਅਦ ਚੋਂ ਕੰਮ ਆ ਗਿਆ, ਬਾਈ ਨੇ ਦੁਕਾਨ ਤੇ ਹੀ ਬੁਲਾ ਲਿਆ ਸੀ। ਸੋ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਣੇ ਆ ਉੱਥੋਂ ਦੇ ਹਾਲਾਤ। ਬਣੇ ਰਹੋ ਸਾਡੇ ਬਲੌਗ ਦੇ ਨਾਲ। ਆਹ ਦੇਖੋ ਬਾਈ ਜੀ, ਆ ਸਾਰਾ ਪਾਣੀ ਉਧਰੋਂ ਆਇਆ ਹੋਇਆ। ਦੇਖੋ ਬੁਰਾ ਹਾਲ ਆ ਜ਼ਮੀਨਾਂ ਦਾ, ਕਿਸਾਨ ਦੀ ਫਸਲ ਸਾਰੀ ਬਰਬਾਦ ਹੋ ਗਈ। ਹਾਂਜੀ ਬਾਈ ਜੀ, ਆਪਾਂ ਰਿਉਂਦ ਪਿੰਡ ਦੇ ਵਿੱਚ ਖੜੇ ਸੀ, ਜਿਹੜਾ ਇਹ ਨਾਲਾ ਗਾ ਘੱਟੋ ਘੱਟ ਪੰਦਰਾਂ ਵੀਹ ਫੁੱਟ ਡੂੰਘਾ ਗਾ, ਇਹ ਜਮਾ ਕਿਨਾਰੇ ਤੇ ਆ ਰਿਹਾ। ਉਹ ਪਰਲੇ ਪਾਸੇ ਖੇਤਾਂ ਦੇ ਵਿੱਚ ਦੇਖੋ ਕਿੰਨਾ ਪਾਣੀ ਟੁੱਟਿਆ ਹੋਇਆ ਹੈ। ਰਸਤੇ 'ਚ ਚਾਂਦਪੁਰੇ ਜਾਂਦੇ ਆ ਨਾ ਆਪਾਂ, ਉਹਦੇ ਰਸਤੇ ਦੇ ਖੇਤ ਨੇ ਇਹ। ਬਹੁਤ ਬੁਰਾ ਹਾ- ਹਾਲ ਆ ਵਿਚਾਰੇ ਕਿਸਾਨਾਂ ਦਾ। ਸਾਰਾ ਜਿੰਨਾ ਵੀ ਇਹ ਝੋਨਾ ਪਾਣੀ ਨਾਲ ਭਰਿਆ ਪਿਆ, ਇੱਥੋਂ ਦਿਖ ਨਹੀਂ ਰਿਹਾ ਹਰੇ ਬਾਈ ਕਰਕੇ, ਸਾਰਾ ਪਾਣੀ ਨਾਲ ਡੁੱਬਿਆ ਪਿਆ ਇਹ ਜਿੰਨਾ ਵੀ ਆ। ਹਾਂਜੀ ਬਾਈ, ਦੇਖੋ ਆ ਦੇਖੋ ਪਿੰਡ ਰਿਉਂਦ ਦੇ ਵਿੱਚ ਜਿਹੜਾ ਬੰਨ ਟੁੱਟ ਚੁੱਕਿਆ। ਦੇਖੋ ਪਾਣੀ ਕਿਵੇਂ ਜਾਈ ਜਾਂਦਾ ਖੇਤਾਂ ਦੇ ਵਿੱਚ ਆ, ਪੂਰਾ ਫੁੱਲ ਭਰਿਆ ਹੋਇਆਗਾ। ਜਿਹੜੀ ਡਰੇਨ ਆ ਰਿਉਂਦ ਵਾਲੀ, ਇੱਧਰ ਉਹ ਜਿਹੜੀ ਸਿਰੇ ਦੇ ਗਾਹਾਂ ਕੋਠੀ ਦਿਖਦੀ ਆ ਨਾ, ਆ ਸਾਰੀ ਇਹ ਸਾਰਾ ਝੋਨਾ ਜਿੰਨਾ ਵੀ ਪਾਣੀ ਨਾਲ ਆ ਘਰ ਆ, ਇਹਨਾਂ ਨੂੰ ਕਿਸ਼ਤੀ ਦੇ ਰੱਖੀ ਆ ਸਰਕਾਰ ਨੇ। ਉਹ ਉੱਥੇ ਕਿਸ਼ਤੀ ਦੇ ਵਿਚਾਰੇ ਕਿਸ਼ਤੀ ਦੇ ਉੱਤੇ ਦੇ ਇੱਧਰ ਦੀ ਉੱਧਰ ਹੁੰਦੇ ਨੇ। ਬਹੁਤ ਦੂਰ ਦੂਰ ਤੱਕ ਪਾਣੀ ਆਗਾ ਬਹੁਤ।
ਹਾਂਜੀ ਬਾਈ ਜੀ, ਦੇਖੋ ਆਪਾਂ ਰਿਉਂਦ ਪਿੰਡ ਦੇ ਵਿੱਚ ਖੜੇ ਆ ਤੇ ਦੇਖੋ ਪੂਰਾ ਘਰ ਆ ਜਿਹੜਾ ਪਾਣੀ ਦੇ ਨਾਲ ਪੂਰਾ ਚਾਰੇ ਪਾਸੇ ਦੇ ਪਾਣੀ ਹੋ ਰਿਹਾ, ਉਧਰ ਸਾਰਾ ਝੋਨਾ ਭਰਿਆ। ਦੇਖੋ ਸਰਕਾਰ ਨੇ ਇਹਨਾਂ ਨੂੰ ਕਿਸ਼ਤੀ ਦੇ ਰੱਖੀ ਆ ਇੱਧਰ ਉੱਧਰ ਆਉਣ ਜਾਣ ਵਾਸਤੇ। ਬਹੁਤ ਬੁਰਾ ਹਾਲ ਆ, ਜਿਹੜੀ ਡਰੇਨ ਆ ਇਹ ਵੀ ਨੱਕੋ ਨੱਕ ਭਰੀ ਪਈ ਹੈਗੀ। ਰੱਬ ਹਜੇ ਮੀਂਹ ਰੁਕਣ ਦਾ ਨਾਂ ਨਹੀਂ ਲੈ ਰਿਹਾ। ਬਾਕੀ ਚਲੋ ਦਿਖਾਉਣੇ ਆ ਤੁਹਾਨੂੰ ਅੱਗੇ ਦੇ ਹਾਲਾਤ। ਆ ਬਾਈ ਦੇਖੋ ਆਪਾਂ ਪਿੰਡ ਦੇ ਦੂਸਰੀ ਸਾਈਡ ਤੇ ਆਏ ਆ, ਦੇਖੋ ਸਾਰੇ ਪਾਸੇ ਪਾਣੀ ਪਾਣੀ ਹੋ ਰਿਹਾ, ਇੱਧਰ ਸਾਰਾ ਭਰਿਆ ਪਿਆ। ਉਹ ਦੇਖੋ ਉੱਥੇ ਲੋਕ ਕਿਵੇਂ ਉੱਥੇ ਪਹਿਰੇਦਾਰੀ ਕਰ ਰਹੇ ਨੇ। ਜਿਹੜਾ ਪਾਣੀ ਦਾ ਲੇਵਲ ਆ ਜਿਹੜਾ ਜਮਾਂ ਬਰਾਬਰ ਆ ਰਿਹਾ ਪਾਣੀ ਦਾ। ਇੱਧਰ ਸਾਰੇ ਦਰਖਤ ਦਰੁਖਤ ਡੁੱਬੇ ਪਏ ਨੇ। ਦੇਖੋ ਉਹ ਗਾਹਾਂ ਵੀ ਦੇਖੋ ਪੂਰਾ ਫੁੱਲ। ਇਹੀ ਜਿਹੜੀ ਧਰਮਪੁਰੇ ਨੂੰ ਜਾਂਦੀ ਹੈ ਜਿਹੜੀ ਇਹ ਟ੍ਰੇਨ, ਇਹ ਉਧਰੋਂ ਆਉਂਦੀ ਹੈ ਇੱਧਰ ਨੂੰ ਰਿਉਂਦ ਕੰਨੀ ਨੂੰ, ਜਮਾਂ ਸਿਖਰ ਤੇ ਆ ਗਈ। ਆਹ ਦੇਖੋ ਬਾਈ, ਉਹ ਜਿਹੜਾ ਖੱਟਾ ਜਿਹਾ ਨਿਸ਼ਾਨ ਆ ਨਾ, ਉਹ ਪਾਣੀ ਦਾ ਲੇਵਲ ਆ। ਦੇਖੋ ਆਹ ਦੇਖੋ ਬਈ ਚਾਂਦਪੁਰੇ ਵਾਲਾ ਬੰਨ ਆ ਜਿਹੜਾ ਚੜੀ ਜਾਂਦਾ ਗਾ, ਤੇ ਆਹ ਵੀਰ ਸੇਵਾ ਤੇ ਲੱਗੇ ਹੋਏ ਨੇ ਸਾਰੇ ਵੀ ਟੁੱਟਣ ਤੋਂ ਬਚਾਇਆ ਜਾ ਸਕੇ। ਪਾਣੀ ਚੜ ਰਿਹਾ ਗਾ ਚਾਂਦਪੁਰੇ ਵਾਲਾ, ਤਾਂ ਕਰਕੇ ਆ ਵੀਰ ਸਾਰੇ ਸੇਵਾ ਤੇ ਲੱਗੇ ਹੋਏ ਨੇ ਵੀ ਜਿਹੜੇ ਵੀ ਫਸਲਾਂ ਦਾ ਬਚਾਅ ਹੋ ਸਕੇ, ਘਰਾਂ ਦਾ ਬਚਾਅ ਹੋ ਸਕੇ। ਆ ਬਾਈ ਸਾਰੇ ਸੇਵਾ ਤੇ ਲੱਗੇ ਹੋਏ ਨੇ। ਆ ਦੇਖੋ ਇੱਥੇ ਗੱਟੇ ਭਰ ਭਰ ਮਿੱਟੀ ਲਾਈ ਜਾਂਦੇ ਨੇ ਜੀ, ਜੇਸੀਬੀ ਮੰਗਾ ਰੱਖੀ ਆ। ਚਾਂਦਪੁਰੇ ਵਾਲਾ ਜਿਹੜਾ ਬੰਨ ਆ ਪੂਰੇ ਖਤਰੇ ਤੇ ਹੈਗਾ। ਸੰਗਤ ਪਹੁੰਚੀ ਹੋਈ ਹੈ ਇੱਥੇ ਦੂਰੋਂ ਦੂਰੋਂ। ਆਦੇ ਬਈ ਨੌਜਵਾਨ ਮੁੰਡੇ ਸਾਰੇ ਸੇਵਾ ਕਰੀ ਜਾਂਦੇ ਨੇ। ਇਹ ਵੀ ਅਪੀਲ ਕਰਦੇ ਨੇ ਕਿ ਇੱਥੇ ਵੱਧ ਤੋਂ ਵੱਧ ਪਹੁੰਚੋ, ਕਿਉਂਕਿ ਜਿਹੜਾ ਮਿੰਟ ਮਿੰਟ ਤੇ ਆ ਪਾਣੀ ਚੜੀ ਜਾਂਦਾ ਗਾ। ਸੋ ਸੰਗਤ ਪਹੁੰਚੀ ਹੋਈ ਹੈ ਇੱਥੇ। ਉਹ ਗਾਹਾਂ ਜਿਹੜਾ ਉਹ ਉਧਰ ਸਪੈਦੇ ਦਿਖਦੇ ਨੇ ਨਾ, ਉਹਦੇ ਨਾਲ ਨਾਲਾ ਜਾਂਦਾ ਗਾ। ਹੋ ਸਕਿਆ ਤਾਂ ਅਸੀਂ ਤੁਹਾਨੂੰ ਦਿਖਾਈਏ ਉੱਥੇ ਬਹੁਤ ਪਾਣੀ ਚੜ੍ਹ ਕੇ ਆ ਰਿਹਾ ਗਾ। ਸੋ ਵਾਹਿਗੁਰੂ ਭਲੀ ਕਰੇ ਸਾਰੇ ਵੀਰਾਂ ਤੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇੱਧਰ ਆਪਣੇ ਵੀਰ ਕਿਸਾਨ ਯੂਨੀਅਨ ਵਾਲੇ ਉਹਨਾਂ ਨੇ ਲੰਗਰ ਲਾਇਆ ਹੋਇਆ ਗਾ ਇੱਥੇ ਸਾਰਿਆਂ ਵੀਰਾਂ ਨੇ ਚਾਹ ਪਾਣੀ ਦਾ ਪ੍ਰਸਾਦੇ ਦਾ। ਸੋ ਵੱਧ ਤੋਂ ਵੱਧ ਸੇਵਾ ਕਰ ਰਹੇ ਨੇ ਵੀਰ, ਤਾਂ ਕਿ ਜਿਹੜਾ ਇਹ ਬੰਨ ਨਾ ਟੁੱਟ ਸਕੇ, ਪੂਰਾ ਪੱਕਾ ਕੀਤਾ ਜਾ ਸਕੇ। ਹਾਂਜੀ ਬਾਈ, ਆਪਾਂ ਨਾ ਚਾਂਦਪੁਰੇ ਬੰਨ ਤੇ ਆ ਗਏ। ਆ ਭਾਖੜਾ ਗਈ ਇੱਧਰ, ਭਾਖੜਾ ਦੇ ਨਾਲ ਨਾਲ ਤੁਹਾਨੂੰ ਦਿਖਾਉਣਾ ਜਿਹੜਾ ਇੱਥੇ ਲੋਕ ਇੱਥੇ ਖੜੇ ਹੋਏ ਨੇ, ਦਿਖਾਉਣੇ ਆ ਤੁਹਾਨੂੰ ਇੱਥੇ। ਬਣੇ ਰਹੋ ਸਾਡੇ ਵੀਡੀਓ ਦੇ ਨਾਲ। ਦੇਖੋ ਪਾਣੀ ਕਿੰਨੀ ਤੇਜ਼ ਆ ਰਿਹਾ, ਦੇਖੋ ਪਾਣੀ ਬਹੁਤ ਜ਼ਿਆਦਾ ਤੇਜ਼ ਪਾਣੀ ਆਗਾ।
ਸੋ ਦੂਰੋਂ ਦੂਰੋਂ ਲੋਕ ਪਹੁੰਚੇ ਹੋਏ ਨੇ ਉਰੋਂ ਵੀ ਬੰਨ ਪੂਰਾ ਮਜ਼ਬੂਤ ਕੀਤਾ ਜਾਵੇ। ਜਿਹੜਾ ਇਹ ਪਾਣੀ ਹੈ ਨਾ, ਬਹੁਤ ਜ਼ਿਆਦਾ ਸਪੀਡ ਤੇ ਜਾ ਰਿਹਾ ਤੇ ਬਹੁਤ ਚੜ ਰਿਹਾ ਗਾ। ਆਪਾਂ ਨੂੰ ਹੋਰਾਂ ਪਾਸੇ ਬੈਠਣ ਨੂੰ ਲੱਗਦਾ ਵੀ ਨਹੀਂ ਹੈਗਾ ਪਾਣੀ, ਪਰ ਜਦੋਂ ਇਹ ਟੁੱਟਦਾ ਨਾ, ਬਹੁਤ ਪਿੰਡਾਂ ਦੀ ਮਾਰ ਕਰਦਾ ਗਾ, ਇਹ ਪਿੰਡਾਂ ਦੇ ਪਿੰਡ ਡੋਬ ਦਿੰਦਾ ਗਾ। ਦੇਖੋ, ਉਹ ਦੇਖੋ ਜੇਸੀਬੀ ਖੜੀਆਂ, ਲੋਕ ਖੜੇ ਨੇ, ਪਾਣੀ ਦੇਖੋ ਕਿੰਨੀ ਤੇਜ਼ ਆ ਰਿਹਾ ਗਾ। ਬਾਈ ਬਹੁਤ ਮੁਸ਼ਕਲ ਹਾਲਾਤ ਆ ਰਹੇ ਨੇ ਪੰਜਾਬ ਦੇ, ਤੁਹਾਨੂੰ ਅਸੀਂ ਵੀਡੀਓ 'ਚ ਦਿਖਾਇਆਗਾ। ਸੋ ਚਾਂਦਪੁਰੇ ਬੰਨ ਤੇ ਵੀ ਦਿਖਾਏ। ਸੋ ਉਧਰ ਅਸੀਂ ਜ਼ਿਆਦਾ ਵੀਡੀਓ ਜਾਣ ਕੇ ਨਹੀਂ ਬਣਾਈ ਵੀ ਅਗਲਾ ਕਹੂ ਵੀ ਸਾਡੇ ਤੇ ਮੁਸੀਬਤ ਆ ਰਹੀ ਹੈਗੀ, ਵੀ ਇਹ ਵੀਡੀਓ ਬਣਾਉਂਦੇ ਫਿਰਦੇ ਨੇ, ਤਾਂ ਕਰਕੇ ਅਸੀਂ ਤੁਹਾਨੂੰ ਚੰਗੀ ਤਰ੍ਹਾਂ ਨਹੀਂ ਦਿਖਾਇਆ। ਪਰ ਫਿਰ ਵੀ ਲੋਕ ਪਹੁੰਚ ਰਹੇ ਨੇ ਇਸ ਬੰਨ ਨੂੰ ਮਜ਼ਬੂਤ ਕਰਨ ਲਈ। ਜਿੱਥੇ ਆਪਾਂ ਪਹਿਲਾਂ ਬੰਨ ਤੇ ਉੱਥੇ ਗਏ ਸੀ, ਉੱਥੇ ਦਿਖਾਇਆ ਸੀ ਤੁਹਾਨੂੰ। ਹਾਂਜੀ ਬਾਈ ਜੀ, ਹੁਣ ਆਪਾਂ ਵਾਪਸ ਆ ਆ ਚੁੱਕੇ ਹਾਂ ਜੀ। ਸੋ ਤੁਹਾਨੂੰ ਆਪਾਂ ਦਿਖਾਇਆ, ਸੋ ਸਾਰਾ ਹਾਲਾਤ ਦਿਖਾਏ, ਬਹੁਤ ਮਾੜੇ ਹਾਲਾਤ ਨੇ। ਸੋ ਵਾਹਿਗੁਰੂ ਭਲੀ ਕਰੇ ਸਾਰੇ ਪੰਜਾਬ ਦੇ। ਆਪਣੇ ਕੰਨੀ ਥੋੜਾ ਮੋਟਾ ਸਹੀ ਹੈਗਾ, ਇੱਧਰ ਸੁਲਤਾਨਪੁਰ ਲੋਧੀ, ਫਾਜ਼ਿਲਕਾ ਕੰਨੀ ਪਿੰਡ ਡੁੱਬੇ ਪਏ ਨੇ। ਸੋ ਵਾਹਿਗੁਰੂ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਫਸਲਾਂ ਡੁੱਬ ਗਈਆਂ ਕਿਸਾਨਾਂ ਦੀਆਂ, ਬੁਰਾ ਹਾਲ ਹੋ ਰਿਹਾ, ਰਾਸ਼ਨ ਪਾਣੀ ਮੁੱਕ ਰਿਹਾ। ਉੱਥੇ ਵੀ ਬਹੁਤ ਵੀਰਾਂ ਨੇ ਲੰਗਰ ਵੀ ਲਾ ਰੱਖਿਆ ਸੀ, ਸਾਨੂੰ ਬਹੁਤ ਵਧੀਆ ਗੱਲ ਲੱਗੀ, ਉੱਥੇ ਮਿੱਟੀ ਲੈ ਕੇ ਪਹੁੰਚ ਰਹੇ ਨੇ। ਸੋ ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰੋ ਕਿ ਜਿਹੜਾ ਉਹ ਚਾਂਦਪੁਰੇ ਵਾਲਾ ਬੰਨ ਆ, ਉਹ ਨਾ ਟੁੱਟ ਜਾਵੇ, ਕਿਉਂਕਿ ਉਹ ਆਪਣਾ ਇੱਧਰ ਜਿਹੜਾ ਏਰੀਆ ਗਾ, ਮਾਨਸਾ ਬੁਢਲਾਡਾ ਏਰੀਆ, ਇੱਧਰ ਬਹੁਤ ਜ਼ਿਆਦਾ ਮਾਰ ਕਰਦਾ ਗਾ। ਸੋ ਆਪਾਂ ਤੁਹਾਨੂੰ ਸਾਰੇ ਉੱਥੋਂ ਦੇ ਹਾਲਾਤ ਦਿਖਾਏ। ਸੋ ਨਾਲ ਮੇਰੇ ਬਿੰਦਰ ਸਿੰਘ, ਸੋ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਸੋ ਸਾਰਿਆਂ ਦਾ ਧੰਨਵਾਦ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰ ਦਿਓ, ਤਾਂ ਕਿ ਤੁਹਾਨੂੰ ਅੱਗੇ ਅਸੀਂ ਹੋਰ ਵੀ ਵੀਡੀਓ ਬਣਾਉਣੇ ਰਹਿਣੇ ਆ, ਦਿਖਾਉਣੇ ਰਹਿਣੇ ਆ, ਹੋਰ ਵੀਡੀਓ ਅਸੀਂ ਬਣਾ ਕੇ ਦਿਖਾਈਏ। ਬਾਹਲੀ ਵੀਡੀਓ ਅਸੀਂ ਤਾਂ ਨਹੀਂ ਬਣਾਈ ਕਿਉਂਕਿ ਉੱਥੇ ਲੋਕ ਨਾ, ਸਾਨੂੰ ਆਪਦੇ ਮਨ ਦੇ ਚ ਆਇਆ ਵੀ ਯਾਰ ਸਾਡੇ ਤਾਂ ਪਿੰਡ ਡੁੱਬੇ ਪਏ ਨੇ, ਵੀ ਇਹ ਵੀਡੀਓ ਬਣਾ ਰਹੇ ਨੇ। ਇਹ ਸਾਨੂੰ ਆਪ ਨੂੰ ਸੈੱਟ ਜਿਹਾ ਨਹੀਂ ਲੱਗਿਆ, ਪਰ ਹਾਲਾਤ ਬਹੁਤ ਮਾੜੇ ਨੇ, ਕਿਉਂਕਿ ਸਾਨੂੰ ਆਪ ਨੂੰ ਫੀਲ ਜਿਹਾ ਹੋਇਆ ਵੀ ਅਗਲਾ ਕਹੂ ਯਾਰ ਵੀ ਅਸੀਂ ਸਾਡੇ ਤੇ ਮੁਸੀਬਤ ਆ ਰਹੀ ਹੈ, ਵੀਡੀਓ ਬਣਾਉਣ ਲੱਗੇ ਪਏ ਨੇ। ਪਰ ਫਿਰ ਵੀ ਅਸੀਂ ਤੁਹਾਨੂੰ ਜਿੰਨਾ ਕੁ ਹੋਇਆ ਦਿਖਾਇਆ। ਸੋ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਤਦ ਤੱਕ ਦੇ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।